ਉਹ ਤਾਂ ਅਸੀਂ ਚੱਲ ਗਏ ਬਸ, ਤਾਂ ਥੋੜਾ ਹੋ ਗਈ।
ਉਹ ਲੈ ਗਈ।
ਦੇਖੀ ਤਾਂ ਕੀ ਕਰਦੇ, ਦੇਖੋ ਤੇ ਝੱਟ ਦੇਖ ਵੀ ਮੈਂ ਤਾਂ ਕੋਈ ਦਿਖਾ ਦੇ।
ਬਹਿ ਗਈ। ਹਾਂ, ਡੈਡੀ ਚੱਲ ਗਏ ਜਾਨੋਂ, ਜਦੋਂ ਡੈਡੀ ਚੱਲ ਗਏ ਆ।
ਉਹਨੇ ਦੇਖ ਕੇ ਨਾ ਮੈਨੂੰ ਫਿਰ ਡੰਡੌਤ ਬੰਦਨ ਪੜਨ ਲੱਗ ਪਈ।
ਹੁਣ ਇੰਨਾ ਕੁ ਮਾੜਾ ਜਿਹਾ ਚੁੱਕ, ਅੱਧਾ ਚੁੱਕ ਲਿਆ ਸੀਗਾ।
ਉਹਨੂੰ ਪਾੜਿਆ ਧਿਆਨ ਨੀ ਤੇਰੇ ਡੈਡੀ ਨੇ ਪਾੜੀ ਹੋਈ ਦੇਖਿਆ ਨਹੀਂ, ਮੈਂ ਹੀ ਦੇਖਿਆ।
ਉਹ ਫਿਰ ਉਹ ਚੱਕ ਕੇ ਅਸੀਂ ਅੱਗੇ ਚੱਲ ਗਏ, ਅਸੀਂ ਕਿੱਥੇ ਧਿਆਨ ਦਿੱਤਾ। ਉਹ ਫਿਰ ਫਿਰ ਉੱਠ ਗਈ। ਡੈਡੀ ਕਾ ਜਰਾਬਾਂ ਲਾ, ਕਹਿੰਦੀ ਮੈਂ ਚੱਲੀ ਆ, ਮੈਂ ਚੱਲੀ ਆ, ਬਸ ਫਿਰ ਤਾਂ ਕਰਕੇ ਚੱਲੀ ਗਈ।
ਅੱਛਾ, ਇਹ ਬੇਅਦਬੀ ਦੇ ਬਹਿ ਗਈ ਸੀ ਪਹਿਲਾਂ?
ਹਾਂਜੀ ਹਾਂਜੀ, ਉਹ ਫਿਰ ਬਾਬਾ ਜੀ ਆ ਗਏ ਨਾ, ਫਿਰ ਦੌੜਨ ਲੱਗੀ।
ਆਹ ਨੇ ਆਹ ਦੌੜਨ ਲੱਗੀ ਮੈਂ ਫਿਰ।
ਉਹ ਤਾਂ ਅਸੀਂ ਚੱਲ ਗਏ ਬਸ, ਤਾਂ ਥੋੜਾ ਹੋ ਗਈ।
ਉਹ ਲੈ ਗਈ।
ਦੇਖੀ ਤਾਂ ਕੀ ਕਰਦੇ, ਦੇਖੋ ਤੇ ਝੱਟ ਦੇਖ ਵੀ ਮੈਂ ਤਾਂ ਕੋਈ ਦਿਖਾ ਦੇ।
ਬਹਿ ਗਈ। ਹਾਂ, ਡੈਡੀ ਚੱਲ ਗਏ ਜਾਨੋਂ, ਜਦੋਂ ਡੈਡੀ ਚੱਲ ਗਏ ਆ।
ਉਹਨੇ ਦੇਖ ਕੇ ਨਾ ਮੈਨੂੰ ਫਿਰ ਡੰਡੌਤ ਬੰਦਨ ਪੜਨ ਲੱਗ ਪਈ।
ਹੁਣ ਇੰਨਾ ਕੁ ਮਾੜਾ ਜਿਹਾ ਚੁੱਕ, ਅੱਧਾ ਚੁੱਕ ਲਿਆ ਸੀਗਾ।
ਉਹਨੂੰ ਪਾੜਿਆ ਧਿਆਨ ਨੀ ਤੇਰੇ ਡੈਡੀ ਨੇ ਪਾੜੀ ਹੋਈ ਦੇਖਿਆ ਨਹੀਂ, ਮੈਂ ਹੀ ਦੇਖਿਆ।
ਉਹ ਫਿਰ ਉਹ ਚੱਕ ਕੇ ਅਸੀਂ ਅੱਗੇ ਚੱਲ ਗਏ, ਅਸੀਂ ਕਿੱਥੇ ਧਿਆਨ ਦਿੱਤਾ। ਉਹ ਫਿਰ ਫਿਰ ਉੱਠ ਗਈ। ਡੈਡੀ ਕਾ ਜਰਾਬਾਂ ਲਾ, ਕਹਿੰਦੀ ਮੈਂ ਚੱਲੀ ਆ, ਮੈਂ ਚੱਲੀ ਆ, ਬਸ ਫਿਰ ਤਾਂ ਕਰਕੇ ਚੱਲੀ ਗਈ।
ਅੱਛਾ, ਇਹ ਬੇਅਦਬੀ ਦੇ ਬਹਿ ਗਈ ਸੀ ਪਹਿਲਾਂ?
ਹਾਂਜੀ ਹਾਂਜੀ, ਉਹ ਫਿਰ ਬਾਬਾ ਜੀ ਆ ਗਏ ਨਾ, ਫਿਰ ਦੌੜਨ ਲੱਗੀ।
ਆਹ ਨੇ ਆਹ ਦੌੜਨ ਲੱਗੀ ਮੈਂ ਫਿਰ।
ਉਹ ਤਾਂ ਅਸੀਂ ਚੱਲ ਗਏ ਬਸ, ਤਾਂ ਥੋੜਾ ਹੋ ਗਈ।
ਉਹ ਲੈ ਗਈ।
ਦੇਖੀ ਤਾਂ ਕੀ ਕਰਦੇ, ਦੇਖੋ ਤੇ ਝੱਟ ਦੇਖ ਵੀ ਮੈਂ ਤਾਂ ਕੋਈ ਦਿਖਾ ਦੇ।
ਬਹਿ ਗਈ। ਹਾਂ, ਡੈਡੀ ਚੱਲ ਗਏ ਜਾਨੋਂ, ਜਦੋਂ ਡੈਡੀ ਚੱਲ ਗਏ ਆ।
ਉਹਨੇ ਦੇਖ ਕੇ ਨਾ ਮੈਨੂੰ ਫਿਰ ਡੰਡੌਤ ਬੰਦਨ ਪੜਨ ਲੱਗ ਪਈ।
ਹੁਣ ਇੰਨਾ ਕੁ ਮਾੜਾ ਜਿਹਾ ਚੁੱਕ, ਅੱਧਾ ਚੁੱਕ ਲਿਆ ਸੀਗਾ।
ਉਹਨੂੰ ਪਾੜਿਆ ਧਿਆਨ ਨੀ ਤੇਰੇ ਡੈਡੀ ਨੇ ਪਾੜੀ ਹੋਈ ਦੇਖਿਆ ਨਹੀਂ, ਮੈਂ ਹੀ ਦੇਖਿਆ।
ਉਹ ਫਿਰ ਉਹ ਚੱਕ ਕੇ ਅਸੀਂ ਅੱਗੇ ਚੱਲ ਗਏ, ਅਸੀਂ ਕਿੱਥੇ ਧਿਆਨ ਦਿੱਤਾ। ਉਹ ਫਿਰ ਫਿਰ ਉੱਠ ਗਈ। ਡੈਡੀ ਕਾ ਜਰਾਬਾਂ ਲਾ, ਕਹਿੰਦੀ ਮੈਂ ਚੱਲੀ ਆ, ਮੈਂ ਚੱਲੀ ਆ, ਬਸ ਫਿਰ ਤਾਂ ਕਰਕੇ ਚੱਲੀ ਗਈ।
ਅੱਛਾ, ਇਹ ਬੇਅਦਬੀ ਦੇ ਬਹਿ ਗਈ ਸੀ ਪਹਿਲਾਂ?
ਹਾਂਜੀ ਹਾਂਜੀ, ਉਹ ਫਿਰ ਬਾਬਾ ਜੀ ਆ ਗਏ ਨਾ, ਫਿਰ ਦੌੜਨ ਲੱਗੀ।
ਆਹ ਨੇ ਆਹ ਦੌੜਨ ਲੱਗੀ ਮੈਂ ਫਿਰ।